ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼੍ਰੀ ਅਜੇ ਮੰਗੂਪੁਰ ਜੀ ਦੀ, ਇਹਨਾਂ ਦੀ ਪ੍ਰਧਾਨਗੀ 'ਚ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਜਿਵੇਂ ਤੁਹਾਨੂੰ ਪਤਾ ਹੈ, ਜੋ ਰਾਜ ਸਭਾ ਦੇ ਵਿੱਚ ਖੜ੍ਹ ਕੇ ਸਾਡੇ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੇ ਜਿਹੜੀ ਬਾਬਾ ਸਾਹਿਬ ਦੇ ਬਾਰੇ ਜੋ ਜਿਸ ਸ਼ੈਲੀ ਦੇ ਵਿੱਚ ਉਹਨਾਂ ਨੇ ਬੋਲਿਆ ਹੈ, ਚਾਹੇ ਉਹਨੂੰ ਹੁਣ ਜਿੰਨਾ ਮਰਜ਼ੀ ਕੰਟਰਾਡਿਕਟ ਕਰੀ ਜਾਣ, ਚਾਹੇ ਸਾਡੇ ਪ੍ਰਧਾਨ ਮੰਤਰੀ ਜੀ ਵੀ ਉਹਨੂੰ ਕੰਟਰਾਡਿਕਟ ਕਰ ਰਹੇ ਆ, ਉਹਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਆ, ਔਰ ਉਹ ਸ਼ੈਲੀ ਤੁਸੀਂ ਸੁਣੀ ਹੋਈ ਹੈ। ਔਰ ਜਿਸ ਸ਼ੈਲੀ ਦੇ ਵਿੱਚ ਉਹਨਾਂ ਨੇ ਬੋਲਿਆ, ਉਹ ਇੱਕ ਉਹਨਾਂ ਨੂੰ ਜਿਸ ਅੰਦਾਜ਼ ਦੇ ਵਿੱਚ ਇੱਕ ਚੁਟਕਲਾ ਬਣਾ ਕੇ ਪੇਸ਼ ਕੀਤਾ ਗਿਆ ਹੈ ਅੰਬੇਦਕਰ ਸਾਹਿਬ ਦਾ, ਵੀ ਅੰਬੇਦਕਰ ਸਾਹਿਬ, ਅੰਬੇਦਕਰ, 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 ਕਹਿੰਦਾ ਇੰਨੀ ਵਾਰ ਤਾਂ ਤੁਸੀਂ ਭਗਵਾਨ ਦਾ ਨਾਮ ਵੀ ਲਵੋ ਤਾਂ ਵੀ ਤੁਸੀਂ ਜਿਹੜਾ ਹੈਗਾ ਭਗਵਾਨ ਦੀਆਂ ਤੁਹਾਡੀਆਂ ਸੱਤ ਪੀੜ੍ਹੀਆਂ ਤਰ ਜਾਣਗੀਆਂ। ਪਰ ਸਾਡੀ ਹੋਮ ਮਿਨਿਸਟਰ ਸਾਹਿਬ ਨੂੰ ਇੱਕ ਬੇਨਤੀ ਹੈ, ਜਾਂ ਇਸ ਐਨਡੀਏ ਤੇ ਬੀਜੇਪੀ ਦੀ ਅੰਨ੍ਹੀ ਬੋਲੀ ਸਰਕਾਰ ਨੂੰ ਇੱਕ ਬੇਨਤੀ ਹੈ ਵੀ ਜੇ ਅਸੀਂ ਅੰਬੇਦਕਰ ਸਾਹਿਬ ਦੇ ਚੱਲੇ ਲਿਖੇ ਹੋਏ ਸੰਵਿਧਾਨ ਤੇ, ਉਹਨਾਂ ਦੀਆਂ ਬਣਾਈਆਂ ਹੋਈਆਂ ਸੰਵਿਧਾਨਕ ਸੰਸਥਾਵਾਂ ਤੇ, ਤੇ ਉਹਨਾਂ ਦੀ ਵਿਚਾਰਧਾਰਾ ਤੇ ਅਸੀਂ ਚੱਲ ਲਵਾਂਗੇ, ਤਾਂ ਹੀ ਸਾਡੀ ਜਿਹੜੀ ਅਸੀਂ ਚਾਹੇ ਉਹ ਦਲਿਤ ਵਰਗ ਹੈ, ਚਾਹੇ ਪਛੜਾ ਹੈ, ਚਾਹੇ ਘੱਟ ਆਮਦਨ ਵਾਲਾ ਹੈ, ਜੇ ਅਸੀਂ ਉਹਨਾਂ ਦੀਆਂ ਗੱਲਾਂ ਤੇ ਚੱਲਾਂਗੇ ਤਾਂ ਹੀ ਜਿਹੜੀ ਸਾਡੀ ਹੈ ਸੱਤ ਜਨਮ ਵਾਕਈ ਸੁਧਰ ਜਾਣਗੇ। ਭਗਵਾਨ ਸਾਡੀ ਆਸਥਾ ਦਾ ਕੇਂਦਰ ਹੁੰਦੇ ਨੇ, ਉਹਨਾਂ ਤੋਂ ਅਸੀਂ ਸੇਧ ਲੈਣੀ ਹੁੰਦੀ ਹੈ। ਪਰ ਜਿਹੜੀ ਅਸੀਂ ਸਮਾਜਿਕ ਦੇ ਉੱਤੇ ਜਾਂ ਆਰਥਿਕ ਤੌਰ ਦੇ ਉੱਤੇ ਜੇ ਮਜ਼ਬੂਤ ਹੋਣਾ ਹੁੰਦਾ ਹੈ, ਉਹ ਅਸੀਂ ਵਿਚਾਰਧਾਰਾ ਨਾਲ ਜਾਂ ਕਿਸੇ ਦੇ ਬਣਾਏ ਹੋਏ ਸੰਵਿਧਾਨ ਦੇ ਵਿੱਚੋਂ ਜਿਹੜੀਆਂ ਪਾਲਿਸੀਆਂ ਨਾਲ ਹੈ, ਉਹਨਾਂ ਨਾਲ ਹੀ ਦੇਸ਼ ਦੇ ਵਿੱਚ ਅਸੀਂ ਆਪਣਾ ਜਿਹੜਾ ਹੈਗਾ ਅੱਗੇ ਵਧਣਾ ਹੁੰਦਾ। ਇਸ ਕਰਕੇ ਅੱਜ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਦਾ ਮਤਲਬ ਸਿਰਫ ਇਹੀ ਹੈ, ਲੋਕਾਂ ਨੂੰ ਚੇਤਨ ਕਰਨਾ ਵੀ ਜਿਹੜੀ ਮਾਨਸਿਕਤਾ ਹੈ ਪਾਰਟਿਕੂਲਰਲੀ ਬੀਜੇਪੀ ਤੇ ਆਰਐਸਐਸ ਦੀ, ਉਹ ਦਲਿਤ ਵਿਰੋਧੀ ਹੈ। ਜੇ ਅਸੀਂ ਪਿਛਲੇ ਸਮਿਆਂ ਦੇ ਵਿੱਚ ਵੀ ਜਾਵਾਂਗੇ ਤਾਂ ਚਾਹੇ ਉਹ 1949, ਦਸੰਬਰ 1949 ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਪੰਡਿਤ ਨਹਿਰੂ ਤੇ ਆਪਣਾ ਅੰਬੇਦਕਰ ਸਾਹਿਬ ਦਾ ਇਹਨਾਂ ਵੱਲੋਂ ਪੁਤਲਾ ਫੂਕਿਆ ਜਾਣਾ, ਸ਼ਾਮਾ ਪ੍ਰਸਾਦ ਮੁਖਰਜੀ ਜਿਹੜੇ ਇਹਨਾਂ ਦੇ ਆਈਕੋਨ ਨੇ ਬੀਜੇਪੀ ਦੇ, ਜਨਸੰਘ ਜਿਨ੍ਹਾਂ ਨੇ ਬਣਾਈ ਸੀ, ਉਹਨਾਂ ਦੇ ਤੁਸੀਂ ਲਿਖਤਾਂ ਪੜ੍ਹੋਗੇ ਜਾਂ ਤੁਸੀਂ ਉਹਨਾਂ ਦੇ ਪਹਿਲੇ ਕੋਈ ਆਰਟੀਕਲ ਪੜ੍ਹੋਗੇ, ਉਹ ਹਮੇਸ਼ਾ ਅੰਬੇਦਕਰ ਸਾਹਿਬ ਦੇ ਖਿਲਾਫ ਹੀ ਲਿਖਦੇ ਰਹੇ ਨੇ। ਤੇ ਇਸ ਕਰਕੇ ਅੱਜ ਸਾਡੀ ਤੁਹਾਡੀ ਪ੍ਰੈਸ ਨੂੰ ਬੇਨਤੀ ਹੈ ਵੀ ਤੁਸੀਂ ਇੱਕ ਚੇਤਨ ਵਰਗ ਹੁੰਦੇ ਹੋ ਸਾਡੇ ਇਸ ਸਮਾਜ ਦਾ। ਤੁਸੀਂ ਜਿਹੜੀ ਹੈਗੀ ਹੈ, ਜਿਹੜੀ ਗੱਲ ਥੱਲੇ ਲੋਕਾਂ 'ਚ ਪਹੁੰਚਾ ਦੇਣੀ ਹੈ, ਸਹੀ ਗੱਲ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕੋਈ ਗਲਤ, ਜੇ ਅਸੀਂ ਗਲਤ ਕਹਿ ਕੇ ਚੱਲੇ ਆ ਤਾਂ ਤੁਸੀਂ ਉਹ ਗਲਤ ਨੂੰ ਪਹੁੰਚਾਓ। ਜੇ ਤੁਹਾਨੂੰ ਕੋਈ ਇਸ ਪ੍ਰਤੀ ਤੁਹਾਨੂੰ ਕੋਈ ਲੱਗਦਾ ਹੈ ਵੀ ਅਸੀਂ ਕੋਈ ਗੱਲ ਗਲਤ ਕਹਿ ਰਹੇ ਹਾਂ, ਤੁਸੀਂ ਸਾਨੂੰ ਇਹ ਤੇ ਸਵਾਲ ਕਰ ਸਕਦੇ ਹੋ। ਪਰ ਸਾਡੀ ਬੇਨਤੀ ਹੈ ਵੀ ਸਵਾਲ ਅੱਜ ਆਪਾਂ ਇਸੇ ਇਸ਼ੂ ਤੇ ਕਰੀਏ, ਕਿਉਂਕਿ ਹੋਰ ਇਸ਼ੂ ਜਿਹੜੇ ਨੇ, ਚਾਹੇ ਉਹ ਲੋਕਲ ਸਾਡੀ ਸਰਕਾਰ ਦੇ ਜਾਂ ਸੈਂਟਰ ਦੀ ਸਰਕਾਰ ਦੀਆਂ ਪਾਲਿਸੀਆਂ ਦੇ, ਉਹ ਚੱਲਦੇ ਰਹਿੰਦੇ ਨੇ। ਅੱਜ ਜੇ ਅਸੀਂ ਇਸ ਤੱਕ ਮਹਿਦੂਦ ਰਹਾਂਗੇ, ਚੰਗੇ ਰਹਾਂਗੇ, ਕਿਉਂਕਿ ਜੇ ਅਸੀਂ ਇਸ ਤੋਂ ਬਾਹਰ ਚਲੇ ਜਾਵਾਂਗੇ, ਖਬਰ ਫਿਰ ਦੂਜੀ ਬਣ ਜਾਂਦੀ ਹੈ। ਇਹ ਜਿਹੜੀ ਗੱਲ ਦੀ ਜਿਹੜੀ ਹੈਗੀ ਹੈ ਮਹੱਤਤਾ ਖਤਮ ਹੋ ਜਾਂਦੀ ਹੈ।
ਹੁਣ ਸਿਰਫ ਪ੍ਰੈਸ ਕਾਨਫਰੰਸ ਤੱਕ ਹੀ ਸੀਮਿਤ ਰਹਿ ਜਾਣੀ ਹੈ ਕਿ ਇਸ ਤੋਂ ਬਾਅਦ ਕੀ ਸਟੈਪ ਚੱਕੂਗੀ ਜੀ ਕਾਂਗਰਸ ਪਾਰਟੀ, ਕਿ ਲੋਕਾਂ ਤੱਕ ਵੀ ਇਹ ਗੱਲ ਜਿੱਦਾਂ ਸਾਡੇ ਮਾਧਿਅਮ ਤੋਂ ਤਾਂ ਪਹੁੰਚ ਜਾਣੀ, ਇਹ ਲੋਕਾਂ ਤੱਕ ਹੋਰ ਕਿੱਦਾਂ ਪਹੁੰਚੂਗੀ?
ਦੇਖੋ, ਪ੍ਰਧਾਨ ਜੀ ਹੁਣਾਂ ਨੇ ਚਾਹੇ ਪੁਤਲੇ ਫੂਕੇ ਹੋਣ, ਤੁਸੀਂ ਦੇਖੇ ਆ ਆਲਰੇਡੀ, ਹੋਮ ਮਿਨਿਸਟਰ ਸਾਹਿਬ ਦੇ ਪੁਤਲੇ ਫੂਕੇ ਆ, ਸਾਡੇ ਡਿਸਟ੍ਰਿਕਟ ਹੈੱਡਕੁਆਟਰ ਤੇ ਅਸੀਂ ਇੰਡੀਆ 'ਚ ਫੂਕੇ ਆ। ਤੇ ਸਾਡੇ ਤਾਂ ਖੈਰ ਇੱਥੋਂ ਦੇ ਨਵਾਂ ਸ਼ਹਿਰ ਤੇ ਸਾਨੂੰ ਮਾਣ ਹੈ ਵੀ ਸਾਡੇ ਪ੍ਰਧਾਨ ਜੀ ਆ ਇੱਥੇ ਜਿਹੜੇ ਬਹੁਤ ਐਕਟਿਵ ਨੇ ਔਰ ਹਰ ਪ੍ਰੋਗਰਾਮ ਜਿਹੜਾ ਹੈਗਾ AICC ਦਾ ਹੋਵੇ, PCC ਦਾ ਲਾਗੂ ਹੁੰਦਾ। ਤੇ ਉਹਦੇ ਵਿੱਚ ਅੱਗੇ ਕੱਲ੍ਹ ਨੂੰ ਮਾਰਚ ਵੀ ਨੇ, ਕੱਲ੍ਹ ਨੂੰ ਮਾਰਚ ਵੀ ਨੇ ਔਰ ਲਗਾਤਾਰ ਸਾਡੇ ਰਾਹੁਲ ਗਾਂਧੀ ਜੀ, ਚਾਹੇ ਉਹਨਾਂ ਦੇ ਪਰਚਾ ਵੀ ਝੂਠਾ ਇਸੇ ਕਰਕੇ ਹੋਇਆ ਵੀ ਜੇ ਉਹ ਅੰਬੇਦਕਰ ਸਾਹਿਬ ਦੀਆਂ ਤਖਤੀਆਂ ਫੜ ਕੇ ਪਾਰਲੀਮੈਂਟ ਦੇ ਵਿੱਚ ਆਪਣਾ ਪ੍ਰਦਰਸ਼ਨ ਕਰ ਰਹੇ ਸੀ ਤਾਂ ਉਹਨੂੰ ਉਸ ਗੱਲ ਤੋਂ ਉਹਨੂੰ ਡੀਰੇਲ ਕਰਨ ਨੂੰ ਗੱਲ ਨੂੰ ਤਾਂ BJP ਨੇ ਵੀ ਕੀ ਤੁਸੀਂ ਮੰਨ ਸਕਦੇ ਹੋ ਵੀ ਇੱਕ LOP ਜਿਹੜਾ ਸਾਡੀ ਪ੍ਰਧਾਨ ਪਾਰਲੀਮੈਂਟ ਦਾ ਵਿਰੋਧੀ ਧਿਰ ਦਾ ਨੇਤਾ ਹੋਵੇ, ਉਹ ਕਿਸੇ ਨੂੰ ਧੱਕਾ ਮਾਰੂਗਾ ਜਾਂ ਉਹਦੇ ਧੱਕੇ ਨਾਲ ਕਿਸੇ ਨੂੰ ਸੱਟ ਵੱਜੂਗੀ?
ਹਾਂਜੀ, ਕੱਲ੍ਹ ਨੂੰ।
ਔਰ ਜੋ ਡਰਾਮਾ ਕਿਤੇ ਉਹ ICU 'ਚ ਮੰਤਰੀਆਂ ਨਾਲ ਬੈਠ ਕੇ ਗੱਲ ਕਰ ਰਿਹਾ ਹੈ, ਪੁਲਿਸ ਨੂੰ ਬਿਆਨ ਦੇਣ ਦੇ ਯੋਗ ਨਹੀਂ ਉਹ MP, ਇਸ ਕਿਸਮ ਦੀ ਜਿਹੜੀ ਨੌਟੰਕੀ ਜਿਹੜੀ ਹੈਗੀ ਹੈ ਖੇਲ ਰਹੀ ਹੈ BJP, ਮੇਰੇ ਖਿਆਲ ਦੇ ਵਿੱਚ ਇਹਦੇ ਨਾਲ ਉਹਦਾ ਜਿਹੜੀ ਮਾਨਸਿਕਤਾ ਹੈ ਜਿਹੜੀ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ, ਜਿਹਨੂੰ ਕਿ ਉਹ ਹਜੇ ਤੱਕ ਤਾਂ ਮਖੌਟਾ ਪਾ ਕੇ ਲੁਕਾਉਂਦੇ ਰਹੇ ਸੀ, ਉਹ ਜਿਹੜੀ ਹੈਗੀ ਆ ਹੁਣ ਸਾਹਮਣੇ ਆ ਗਈ ਹੈ। ਇਸ ਕਰਕੇ ਮੇਰੇ ਖਿਆਲ ਦੇ ਵਿੱਚ ਉਹਨਾਂ ਦੀ ਗੱਲ ਹੁਣ ਜਿਹੜੀ ਹੈ ਉਹ ਗੱਲ ਬਣਨੀ ਨਹੀਂ, ਜੋ ਉਹ ਉਹਨਾਂ ਦੀ ਮਾਨਸਿਕਤਾ ਉਹ ਸਾਰਿਆਂ ਦੇ ਸਾਹਮਣੇ ਆ ਚੁੱਕੀ ਹੈ।
ਪਹਿਲੀ ਗੱਲ ਤਾਂ ਜਿਹੜਾ ਅੱਜ ਦੇ ਦਿਨ ਦਾ ਮੁੱਦਾ ਹੈਗਾ ਆ, BJP ਦੀ ਸਰਕਾਰ ਨੂੰ, BJP ਨੂੰ ਆ ਦੱਸਣ ਦਾ ਹੈ ਕਿ ਜਿਹੜਾ ਦੇਸ਼ ਹੈ ਆ ਕਨਸਟੀਟਿਊਸ਼ਨ ਦੇ ਮੁਤਾਬਕ ਚੱਲੂਗਾ, RSS ਦੀ ਵਿਧਾਨ ਦੇ ਮੁਤਾਬਕ ਨਹੀਂ ਚੱਲੂਗਾ। ਉਹਦੇ ਮੁਤਾਬਕ ਅਸੀਂ ਪੂਰੇ ਦੇਸ਼ ਵਿੱਚ ਕਾਂਗਰਸ ਪਾਰਟੀ ਵੱਲੋਂ ਆ ਕਾਲ ਦਿੱਤੀ ਗਈ ਹੈ। ਕੱਲ੍ਹ ਨੂੰ ਅਸੀਂ ਪਹਿਲਾਂ ਬਾਬਾ ਸਾਹਿਬ ਅੰਬੇਦਕਰ ਦੇ ਜਿੱਥੇ ਬੁੱਤ ਹੈਗਾ ਚੌਂਕ ਵਿੱਚ ਅਸੀਂ ਨਵਾਂ ਸ਼ਹਿਰ ਇਕੱਠੇ ਹੋਵਾਂਗੇ, ਉੱਥੋਂ ਲੈ ਕੇ DC ਦਫ਼ਤਰ ਤੱਕ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਤੇ ਉੱਥੇ ਫਿਰ ਮੈਮੋਰੰਡਮ ਦੇਵਾਂਗੇ, ਜਿਹਦੇ ਵਿੱਚ ਅਸੀਂ ਆ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਨੂੰ ਬਰਖਾਸਤ ਕੀਤਾ ਜਾਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਅਗਰ ਕੋਈ ਦੇਸ਼ ਦੀ ਗੱਲ ਕਰਦਾ, ਕਿਸੇ ਨੂੰ ਇਕੱਠੇ ਜੋੜਨ ਦੀ ਗੱਲ ਕਰਦਾ, ਕਨਸਟੀਟਿਊਸ਼ਨ ਦੇ ਮੁਤਾਬਕ ਚੱਲਣ ਦੀ ਗੱਲ ਕਰਦਾ, ਤੇ ਅਗਰ ਉਹਦੇ ਖਿਲਾਫ ਕਿਤੇ ਕੋਈ ਵੀ ਚੱਲਦਾ ਤਾਂ ਉਹਨੂੰ ਕੋਈ ਵੀ ਸਰਕਾਰ ਹੋਵੇ, ਕੋਈ ਵੀ ਕੁਛ ਹੋਵੇ, ਉਹਨਾਂ ਨੂੰ ਬਰਖਾਸਤ ਕੀਤਾ ਜਾਵੇ। ਹੋ ਜਾਣਾ ਸਟਾਰਟ।
ਹਾਂਜੀ।
अभी एक फैशन हो गया है, आम्बेडकर, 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 आम्बेडकर। इतना नाम अगर भगवान का लेते तो सात जन्मों तक स्वर्ग मिलता था।